ਜਿੱਦਣ ਤੇਰੀ ਕੋਈ ਨਿੰਦਿਆ ਕਰੇ, ਤੁਹਾਡੇ ਚੋਂ ਵੀ ਕਿਸੇ ਦੀ ਕੋਈ ਨਿੰਦਿਆ ਕਰੇ, ਜੇ ਤੁਹਾਡੇ 'ਚ ਹਿੰਮਤ ਹੋਈ ਤੇ ਦੋ ਦੀਵੇ ਜਗਾਇਓ ਘਰ ਜਾ ਕੇ ਘਿਓ ਦੇ, ਜੇਕਰ ਤੁਹਾਡੀ ਨਿੰਦਿਆ ਕੋਈ ਕਰੇ। ਸੰਤ ਕਬੀਰ ਜੀ ਮਹਾਰਾਜ ਕਹਿੰਦੇ ਆ ਕਿ ਜਿਹੜਾ ਮੇਰਾ ਨਿੰਦਕ ਮੇਰੀ ਨਿੰਦਿਆ ਕਰਦਾ ਹੈ, ਉਹ ਮੈਨੂੰ ਆਪਣੇ ਮਾਂ ਪਿਓ ਤੋਂ ਵੀ ਉੱਪਰ ਹੈ। ਉਹ ਮੈਨੂੰ ਆਪਣੇ ਮਾਂ ਪਿਓ ਤੋਂ ਵੀ ਉੱਪਰ ਹੈ। ਤੇ ਕਿਸੇ ਨੇ ਪੁੱਛਿਆ ਕਿ ਮਹਾਰਾਜ, ਮਾਂ ਪਿਓ ਤੋਂ ਉੱਪਰ ਕਿਵੇਂ ਹੋ ਗਏ? ਕਹਿੰਦਾ, ਭਲਿਆ ਲੋਕਾ, ਮਾਂ ਪਿਓ ਨੇ ਮੇਰੀ ਗੰਦਗੀ ਸਾਫ਼ ਕੀਤੀ ਹੱਥਾਂ ਨਾਲ, ਤੇ ਜਿਹੜਾ ਮੇਰੀ ਨਿੰਦਿਆ ਕਰਦਾ, ਮੇਰੀ ਗੰਦਗੀ ਆਪਣੀ ਜੀਭ ਨਾਲ ਸਾਫ਼ ਕਰਦਾ। ਕਹਿੰਦਾ, ਜਿਹੜਾ ਮੇਰਾ ਨਿੰਦਕ ਮੇਰੀ ਨਿੰਦਿਆ ਕਰ ਰਿਹਾ ਹੈ, ਉਹ ਮੇਰੀ ਗੰਦਗੀ ਆਪਣੀ ਜੀਭ ਨਾਲ ਸਾਫ਼ ਕਰ ਰਿਹਾ ਹੈ। ਤੇ ਫਿਰ ਦੱਸੋ ਕਿ ਕਹਿੰਦੇ ਮੈਨੂੰ ਮਾਂ ਪਿਓ ਤੋਂ ਉੱਪਰ ਹੋਇਆ ਕਿ ਨਾ ਹੋਇਆ? ਇਸ ਕਰਕੇ ਜਦੋਂ ਕੋਈ ਨਿੰਦਿਆ ਕਰਦਾ ਹੈ, ਇਹ ਯਾਦ ਰੱਖਿਓ, ਤੁਹਾਡੇ